ਕੈਨੇਡੀਅਨਾਂ ਦਾ ਅਮਰੀਕਾ ਜਾਣਾ ਘਟਿਆ। ਕੱਲ੍ਹ ਅਸੀਂ ਜਿਹੜੇ ਅੰਕੜੇ ਸਾਂਝੇ ਕੀਤੇ ਸੀ, ਉਹ ਓਨਟੇਰੀਓ ਦੇ ਸੀ ਇਕੱਲੇ। ਬਹੁਤ ਜ਼ਿਆਦਾ ਬਾਰਡਰ ਕ੍ਰੋਸਿੰਗ ਉੱਥੇ ਹੈਗੀਆਂ ਨੇ, ਵੈਸਟ ਬ੍ਰਿਜ ਵਰਗੀਆਂ ਤੇ ਕਈ ਹੋਰ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਗੱਡੀਆਂ ਹੀ ਆਰ ਪਾਰ ਹੁੰਦੀਆਂ ਨੇ ਰੋਜ਼।
ਜੀ ਜੀ ਹੂੰ
ਕਾਰਾਂ ਦੇ ਵਿੱਚ ਰਿਟਰਨ ਟ੍ਰਿਪ ਵੀ ਕੈਨੇਡੀਅਨ ਵੀ ਲਾਉਂਦੇ ਨੇ ਤੇ ਅਮਰੀਕਨ ਵੀ ਲਾਉਂਦੇ ਨੇ, ਕੈਨੇਡੀਅਨ ਸ਼ਾਇਦ ਬਹੁਤੇ ਲਾਉਂਦੇ ਨੇ।
ਜੀ।
ਤੇ ਕੈਨੇਡਾ ਤੇ ਯੂ ਐਸ ਏ ਦਾ ਬਾਰਡਰ ਵਾਕਿਆ ਇੱਕ ਮੇਲੇ ਵਾਲਾ ਮਾਹੌਲ ਤੇ ਹੈ ਹੀ ਹੈ ਨਾ।
ਹੂੰ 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 ਹੂੰ
ਪਰ ਜਦੋਂ ਤੋਂ ਡੋਨਲਡ ਟਰੰਪ ਗੱਦੀ ਤੇ ਬੈਠੇ ਨੇ, ਉਹ ਜਿਹੜਾ ਉਹਦੇ ਵਿੱਚ ਫਰਕ ਪੈ ਗਿਆ।
ਸੁਨਸਾਨ ਸੁਨਸਾਨ ਛਾ ਗਈ ਉੱਥੇ।
ਚਲੋ ਸੁਨਸਾਨ ਐਗਜ਼ੈਕਟਲੀ ਨਾ ਸੀ, ਪਰ ਅੰਕੜੇ ਅਸੀਂ ਸਾਂਝੇ ਕਰ ਦਿੰਦੇ ਹਾਂ, ਉਹ ਲਾ ਲੈਣ ਸਾਡੇ ਦੇਖਣ ਵਾਲੇ ਅੰਦਾਜ਼ਾ ਕਿ ਕਿੰਨਾ ਕੁ ਫਰਕ ਪੈ ਗਿਆ।
ਹੂੰ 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 ਜੀ।
ਸੋ ਪਹਿਲਾਂ ਤਾਂ ਉਹ ਸਾਂਝੇ ਕਰ ਲਈਏ ਜੀ। ਇਹ ਅੰਕੜੇ ਅਸਲ ਵਿੱਚ ਯੂ ਐਸ ਕਸਟਮ ਵੱਲੋਂ ਸਾਂਝੇ ਕੀਤੇ ਗਏ ਨੇ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਿਛਲੇ ਮਹੀਨਿਆਂ ਦੇ ਵਿੱਚ ਕੈਨੇਡਾ ਤੋਂ ਬਾਈ ਲੈਂਡ ਜਿਹੜੀ ਕ੍ਰੋਸਿੰਗ ਹੈ ਉਹ ਸ਼ਾਰਪਲੀ ਘਟੀ ਹੈ। ਤੇ ਲਾਸਟ ਮੰਥ ਜਿਹੜਾ ਪਿਛਲਾ ਮਹੀਨਾ ਮਾਰਚ ਲੰਘ ਕੇ ਗਿਆ, ਜੇ ਇਹਦੇ ਇਕੱਲੇ ਅੰਕੜਿਆਂ ਦੀ ਗੱਲ ਕਰੀਏ, ਇਕੱਤੀ ਲੱਖ ਤਿਰਾਸੀ ਹਜ਼ਾਰ ਦੇ ਕਰੀਬ ਜਿਹੜੇ ਕੈਨੇਡੀਅਨ ਸੀ ਉਹ ਕ੍ਰਾਸ ਓਵਰ ਹੋਏ, ਟਰੈਵਲਰ ਜਿਹੜੇ ਸੀ, ਨੰਬਰ ਆਫ ਟਰੈਵਲਰ ਜਿਹੜੇ ਕ੍ਰਾਸ ਹੋਏ ਕੈਨੇਡਾ ਤੋਂ ਯੂ ਐਸ ਏ ਨੂੰ। ਤੇ ਯੂ ਐਸ ਏ ਦੇ ਇਹ ਜਿਹੜੇ ਅੰਕੜੇ ਨੇ ਕਸਟਮਸ ਵੱਲੋਂ ਦਿੱਤੇ ਗਏ ਨੇ, ਉਹਨਾਂ ਦੇ ਮੁਤਾਬਕ ਪਿਛਲੇ ਸਾਲ ਦੇ ਮਾਰਚ ਮਹੀਨੇ ਦੇ ਵਿੱਚ ਇਸ ਵਾਰੀ ਜਿਹੜਾ ਇਕੱਤੀ ਲੱਖ ਅੱਸੀ ਬਿਆਸੀ ਹਜ਼ਾਰ ਦਾ ਅੰਕੜਾ ਆ, ਪਿਛਲੇ ਸਾਲ ਚਾਲੀ ਲੱਖ ਤਰਾਨਵੇਂ ਹਜ਼ਾਰ ਦਾ ਅੰਕੜਾ ਸੀ। ਸੋ ਤਕਰੀਬਨ ਨੌ ਲੱਖ ਘੱਟ ਲੋਕ ਜਿਹੜੇ ਨੇ ਉਹ ਯੂ ਐਸ ਏ ਵਿੱਚ ਕ੍ਰਾਸ ਜਿਹੜੇ ਨੇ ਹੋਏ ਨੇ। ਪੈਸੇਂਜਰ ਗੱਡੀਆਂ ਤੇ ਪੈਡੈਸਟਰੀਅਨ ਕ੍ਰੋਸਿੰਗ ਜਿਹੜੀਆਂ ਨੇ, ਇਹਨਾਂ ਦੀ ਗਿਣਤੀ ਜਿਹੜੀ ਹੈ ਛੱਬੀ ਪਰਸੈਂਟ ਘਟੀ ਹੈ, ਬਾਕੀ ਬਾਈ ਏਅਰ ਦੀ ਘਟ ਗਈ ਹੈ। ਤੇ ਇਸ ਦੇ ਨਾਲ ਜਿਹੜੇ ਟਰੱਕਸ ਨੇ, ਇਹ ਬੜੀ ਖਾਸ ਗੱਲ ਹੈ ਕਿ ਕਮਰਸ਼ੀਅਲ ਟਰੱਕ ਜਿਹੜੇ ਹੈਗੇ ਨੇ ਬਾਰਡਰ ਕ੍ਰਾਸ ਕਰਕੇ ਮਾਰਚ ਮਹੀਨੇ ਦੇ ਵਿੱਚ ਛੇ ਪਰਸੈਂਟ ਉਹ ਅਪ ਗਏ ਨੇ, ਭਾਵ ਜ਼ਿਆਦਾ ਗਏ ਨੇ ਟਰੱਕ। ਸੋ ਇਸ ਸਾਲ ਦਾ ਮਾਰਚ ਮਹੀਨਾ ਜਿਹੜਾ ਦੋ ਹਜ਼ਾਰ ਪੰਜੀ ਦਾ ਹੈ, ਇਹਨੂੰ ਜੇ ਅਗਰ ਕੰਪੈਰੀਜ਼ਨ ਕਰਨਾ ਹੋਵੇ ਤਾਂ ਦੋ ਹਜ਼ਾਰ ਬਾਈ ਤੋਂ ਬਾਅਦ ਇਹ ਸਭ ਤੋਂ ਲੋਐਸਟ ਹੈ, ਜਦੋਂ ਕੋਵਿਡ ਵਗੈਰਾ ਦਾ ਦੌਰ ਚੱਲ ਰਿਹਾ ਸੀ ਤੇ ਸਾਰੀ ਆਵਾਜਾਈ ਘਟੀ ਹੋਈ ਸੀ, ਸਾਰੀ ਵਿਸ਼ਵ ਦੇ ਵਿੱਚ ਘਟੀ ਹੋਈ ਸੀ। ਇਹ ਅਮਰੀਕਾ ਦੇ ਅੰਕੜੇ ਨੇ। ਜਦ ਕਿ ਕੈਨੇਡਾ ਦੀ ਜਿਹੜੀ ਏਜੰਸੀ ਹੈ ਸਟੈਟਿਸਟਿਕਸ ਕੈਨੇਡਾ, ਉਹਨਾਂ ਨੇ ਦੱਸਿਆ ਕਿ ਰਿਟਰਨ ਟ੍ਰਿਪਸ ਜਿਹੜੇ ਕੈਨੇਡੀਅਨ ਲਾਉਂਦੇ ਨੇ ਯੂ ਐਸ ਏ ਨੂੰ, ਉਹ ਮਾਰਚ ਵਿੱਚ ਤੀਹ ਪਰਸੈਂਟ ਤੋਂ ਵੀ ਜ਼ਿਆਦਾ ਘਟ ਗਏ। ਸੋ ਜਿਹੜੇ ਯੂ ਐਸ ਕਸਟਮ ਨੇ ਅੰਕੜੇ ਦਿੱਤੇ ਨੇ ਉਹ ਇੱਕ ਚੌਥੇ ਹਿੱਸੇ ਦਾ ਫਰਕ ਹੈ, ਪਰ ਇਹ ਜਿਹੜੇ ਸਟੈਟਿਸਟਿਕਸ ਕੈਨੇਡਾ ਵਾਲੇ ਨੇ ਕਹਿੰਦੇ ਨੇ ਕਿ ਮਾ ਦੋ ਹਜ਼ਾਰ ਚੌਵੀ ਦੇ ਅੰਕੜਿਆਂ ਨਾਲੋਂ ਤੀਹ ਫੀਸਦੀ ਘੱਟ ਰਿਟਰਨ ਟ੍ਰਿਪ ਜਿਹੜੇ ਨੇ ਕੈਨੇਡੀਅਨਾਂ ਨੇ ਲਾਏ ਨੇ। ਤੇ ਯੂ ਐਸ ਇੰਡਸਟਰੀ ਮੋਨੀਟਰ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਕੈਨੇਡਾ ਯੂ ਐਸ ਦੇ ਦਰਮਿਆਨ ਏਅਰਲਾਈਨ ਬੁਕਿੰਗ ਜਿਹੜੀ ਹੈ ਇਸ ਸਾਲ ਦੀ ਸਪਰਿੰਗ ਦੀ ਜੋ ਆ ਮੌਜੂਦਾ ਸੀਜ਼ਨ ਚੱਲ ਰਿਹਾ ਤੇ ਸਮਰ ਟਰੈਵਲ ਜੋ ਆ ਰਿਹਾ ਅੱਗੇ ਸੀਜ਼ਨ, ਉਹ ਪਿਛਲੇ ਸਾਲ ਦੇ ਨਾਲੋਂ ਸੱਤਰ ਪਰਸੈਂਟ ਘਟ ਗਈ ਘਟ ਗਈ ਹੈ ਏਅਰ ਬੁਕਿੰਗ। ਸੋ ਨਾਰਥ ਜਿਹੜਾ ਬਾਰਡਰ ਹੈ ਸਾਡਾ ਯੂ ਐਸ ਏ ਵਾਲਾ, ਉੱਥੇ ਜਿਹੜੇ ਸੈਲਾਨੀ ਜਿਹੜੇ ਆਉਂਦੇ ਨੇ ਉਹਨਾਂ ਦੀ ਗਿਣਤੀ ਘਟਣ ਜਾ ਰਹੀ ਹੈ। ਇਸ ਸਾਲ ਦੇ ਵਿੱਚ ਘਟ ਰਹੀ ਹੈ, ਆਲਰੇਡੀ ਘਟ ਚੁੱਕੀ ਹੈ ਤੇ ਇਹਦਾ ਫਿਕਰ ਵੀ ਪਿਆ ਹੋਇਆ ਉੱਥੇ ਬਹੁਤ ਸਾਰੇ ਲੋਕਾਂ ਨੂੰ। ਇਸ ਫਿਕਰ ਦੇ ਨਾਲ ਇੱਕ ਜਿਹੜਾ ਜਿਹੜਾ ਨਾਮ ਵੱਡਾ ਜਿਹੜਾ ਉਹ ਆ ਕੇ ਲੱਗ ਗਿਆ, ਉਹ ਹੈ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਦਾ। ਗੈਵਨ ਨਿਊਸਮ ਕਹਿੰਦੇ ਨੇ, ਉਹਨਾਂ ਨੇ ਐਕਸ ਦੇ ਉੱਪਰ ਪੋਸਟ ਕਰਕੇ ਇੱਕ ਤਾਂ ਡੋਨਲਡ ਟਰੰਪ ਦੇ ਖਿਲਾਫ ਉਹ ਕਹਿੰਦੇ ਨੇ ਕਿ ਕੈਲੀਫੋਰਨੀਆ ਪਹਿਲੀ ਸਟੇਟ ਹੋਵੇਗੀ ਜਿਹੜੀ ਕਿ ਉਹਨਾਂ ਦੇ ਖਿਲਾਫ ਕੇਸ ਕਰੇਗੀ ਕਿ ਉਹਨਾਂ ਨੇ ਜੋ ਦੁਨੀਆ ਭਰ ਦੇ ਵਿੱਚ ਇਹ ਰੌਲਾ ਰੱਪਾ ਪਾਇਆ ਹੋਇਆ ਸਹੀ ਨਹੀਂ ਹੈ। ਤੇ ਆਪਣੇ ਆਪਣੀ ਜਿਹੜੀ ਕੈਲੀਫੋਰਨੀਆ ਸਟੇਟ ਹੈ ਉਹਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਕੈਨੇਡੀਅਨਾਂ ਨੂੰ ਉਹਨਾਂ ਨੇ ਕੁਝ ਬੇਨਤੀ ਕੀਤੀ ਹੈ। ਉਹ ਕਹਿੰਦੇ ਨੇ, "The Golden State and Canada have always shared so much in common. Sure you know who is trying to stir things up back in D C," ਭਾਵ ਵਾਸ਼ਿੰਗਟਨ ਦੇ ਵਿੱਚ, "but don't let that ruin your vacation plans. We are launching a new international campaign to welcome and encourage Canadians to visit Golden State." ਭਾਵ ਕੈਲੀਫੋਰਨੀਆ, ਜਿਸ ਨੂੰ ਗੋਲਡਨ ਸਟੇਟ ਕਹਿੰਦੇ ਨੇ, ਕਿ ਵਾਸ਼ਿੰਗਟਨ ਡੀਸੀ ਦੇ ਵਿੱਚ ਜਿਹੜੇ ਫੈਸਲੇ ਲਏ ਜਾ ਰਹੇ ਨੇ ਉਹਨਾਂ ਕਰਕੇ ਤੁਸੀਂ ਨਾਰਾਜ਼ ਹੋ ਸਕਦੇ ਹੋ, ਪਰ ਆਪਣੀਆਂ ਗਰਮੀਆਂ ਦੀਆਂ ਛੁੱਟੀਆਂ, ਪਲਾਨਸ ਵਗੈਰਾ ਤੁਸੀਂ ਕੈਂਸਲ ਨਾ ਕਰੋ। ਅਸੀਂ ਸਵਾਗਤ ਕਰਦੇ ਹਾਂ ਤੇ ਐਨਕਰੇਜ ਕਰਦੇ ਹਾਂ, ਤੁਹਾਨੂੰ ਹੱਲਾਸ਼ੇਰੀ ਦਿੰਦੇ ਹਾਂ ਕਿ ਤੁਸੀਂ ਇਸ ਸਟੇਟ ਦੇ ਵਿੱਚ ਆਓ। ਤੇ ਕੈਲੀਫੋਰਨੀਆ ਜਿਹੜੀ ਆ ਦੁਨੀਆ ਦੀ ਆਪਣੇ ਆਪ ਨੂੰ ਉਹ ਪੰਜਵੀਂ ਵੱਡੀ ਇਕਨੋਮੀ ਜਿਹੜਾ ਕੈਲੀਫੋਰਨੀਆ ਸਟੇਟ ਨੂੰ ਕਹਿੰਦੇ ਨੇ। ਉਹ ਕਹਿੰਦੇ ਵਾਸ਼ਿੰਗਟਨ ਵਿੱਚ ਜੋ ਮਰਜ਼ੀ ਹੁੰਦਾ ਰਵੇ, ਪਰ ਇਸ ਦਾ ਅਸਰ ਬਾਈ ਸੌ ਮੀਲ ਦੂਰ ਜਿਹੜਾ ਅਸੀਂ ਹੋਣ ਨਹੀਂ ਦੇਵਾਂਗੇ ਤੇ ਕੈਲੀਫੋਰਨੀਆ ਜਿਹੜਾ ਸਵਾਗਤ ਕਰਨ ਲਈ ਤਿਆਰ ਆ ਤੇ ਅਸੀਂ ਕੈਨੇਡੀਅਨਾਂ ਦੇ ਨਾਲ ਆ। ਤੇ ਨਾਲ ਦੀ ਨਾਲ ਉਹਨਾਂ ਨੇ ਕਹਿ ਦਿੱਤਾ ਕਿ ਇੱਕ ਲਾ ਸੂਟ ਜਿਹੜਾ ਹੈ ਯੂ ਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀਆਂ ਨੀਤੀਆਂ ਨੂੰ ਜਿਹੜੇ ਨੂੰ ਚੈਲੰਜ ਕਰਨ ਲਈ, ਗਲੋਬਲ ਟ੍ਰੇਡ ਵਾਰ ਸ਼ੁਰੂ ਕਰਨ ਲਈ ਜੋ ਹੈ ਉਹ ਇੱਕ ਲਾ ਸੂਟ ਜਿਹੜਾ ਹੈ ਉਹ ਸ਼ੁਰੂ ਜਲਦੀ ਕਰਨ ਜਾ ਰਹੇ ਨੇ। ਸੋ ਟਰੰਪ ਦੇ ਬਾਰੇ ਉਹ ਕਹਿੰਦੇ ਨੇ ਕਿ ਟਰੰਪ ਨੇ International Emergency Economic Powers Act ਦੀ ਉਲੰਘਣਾ ਕੀਤੀ ਹੈ, ਜਿਸ ਨਾਲ ਮੈਕਸੀਕੋ, ਕੈਨੇਡਾ ਤੇ ਚਾਈਨਾ ਦੇ ਉੱਪਰ ਇੰਨੇ ਜ਼ਿਆਦਾ ਵਪਾਰਕ ਜੋ ਡਿਊਟੀਆਂ ਉਹਨਾਂ ਨੇ ਲਾ ਦਿੱਤੀਆਂ ਨੇ, ਇਹ ਅਨਲਾਫੁਲ ਨੇ, ਭਾਵ ਗੈਰ ਕਾਨੂੰਨੀ ਨੇ। ਸੋ ਇਸ ਦੇ ਨਾਲ ਉਹਨਾਂ ਨੇ ਬਹੁਤ ਸਾਰੇ ਜਿਹੜੇ ਲੋਕਾਂ ਨੂੰ ਹੋਰ ਵੀ ਗੱਲਾਂ ਉਹਨਾਂ ਨੇ ਕੀਤੀਆਂ ਨੇ ਕੈਲੀਫੋਰਨੀਆ ਦੇ ਬਾਰੇ, ਪਰ ਕੈਲੀਫੋਰਨੀਆ ਵੱਲੋਂ ਸੱਦਾ ਦਿੱਤਾ ਜਾ ਰਿਹਾ। ਪਰ ਸਾਡੇ ਬੀਸੀ ਦੇ ਪ੍ਰੀਮੀਅਰ ਕਹਿੰਦੇ ਕਿ ਅਜੇ ਹੋਲਡ ਰੱਖੋ ਪਲਾਨਸ, ਅਜੇ ਕਿਤੇ ਨਾ ਜਾਓ, ਅਜੇ ਥੋੜ੍ਹਾ ਟਿਕ ਕੇ ਬੈਠੋ।